ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਕੜੀ, ਤੇ ਕੜੀ ਬਣਾਵਾਂਗੇ ਆਪਾਂ ਬਿਨਾਂ ਪਕੌੜਿਆਂ ਤੋਂ। ਤੇ ਇੱਥੇ ਮੈਂ ਪੰਜ ਸੌ ਗ੍ਰਾਮ ਦਹੀਂ ਲਿਆ ਸੀ, ਤੇ ਸਭ ਤੋਂ ਪਹਿਲਾਂ ਆਪਾਂ ਦਹੀਂ ਨੂੰ ਫੈਂਟ ਲਵਾਂਗੇ। ਦਹੀਂ ਨੂੰ ਆਪਾਂ ਖੁੱਲੇ ਬਰਤਨ ਵਿੱਚ ਪਾ ਦੇਵਾਂਗੇ, ਬੋਲ ਵਿੱਚ। ਤੇ ਦਹੀਂ ਨੂੰ ਆਪਾਂ ਵਿਸਕਰ ਦੇ ਨਾਲ ਇਸ ਤਰ੍ਹਾਂ ਇਹਨੂੰ ਫੈਂਟ ਦੇਵਾਂਗੇ। ਜਿਹੜੀ ਦਹੀਂ ਦੀਆਂ ਫੁੱਟੀਆਂ ਆ, ਇਹ ਲੱਸੀ ਵਾਂਗੂ ਪਤਲੀਆਂ ਹੋ ਜਾਣਗੀਆਂ। ਤੇ ਇਸ ਤਰ੍ਹਾਂ ਆਪਾਂ ਦਹੀਂ ਨੂੰ ਬਿਲਕੁਲ ਪਤਲਾ ਲੱਸੀ ਵਾਂਗੂ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਦਹੀਂ ਹੈ ਇੱਕਦਮ ਹੈ ਪਤਲਾ ਹੋ ਗਿਆ ਸੀ। ਤੇ ਇੱਥੇ ਮੈਂ ਪੌਣਾ ਕੁ ਕੱਪ ਵੇਸਣ ਲਿਆ ਸੀ, ਵੇਸਣ ਨੂੰ ਆਪਾਂ ਛਾਣ ਲਿਆ ਸੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਨਮਕ, ਅੱਧਾ ਚਮਚ ਹਲਦੀ, ਤੇ ਫਿਰ ਅਸੀਂ ਇਹਨੂੰ ਇਸ ਤਰ੍ਹਾਂ ਵੇਸਣ ਨੂੰ ਦਹੀਂ 'ਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਫੈਂਟ ਦੇਵਾਂਗੇ। ਤੇ ਇੱਥੇ ਮੈਂ ਦਹੀਂ ਵਾਲੇ ਡੂੰਘੇ 'ਚ ਆਪਾਂ ਪਾਣੀ ਲੈ ਲਿਆ ਸੀ ਤੇ ਪਾਣੀ ਪਾ ਦੇਵਾਂਗੇ। ਤੇ ਦੁਬਾਰਾ ਤੋਂ ਫਿਰ ਆਪਾਂ ਇਸ ਤਰ੍ਹਾਂ ਹੀ ਇਹਨੂੰ ਫੈਂਟ ਦੇਵਾਂਗੇ ਪਾਣੀ ਪਾ ਕੇ। ਤੇ ਇੱਥੇ ਜਿਹੜਾ ਆਪਾਂ ਵੇਸਣ ਘੋਲ ਕੇ ਰੱਖਿਆ ਸੀ, ਤੇ ਹੁਣ ਅਸੀਂ ਪਤੀਲੇ ਦੇ ਵਿੱਚ ਪਾ ਦੇਵਾਂਗੇ। ਇੱਧਰ ਸਾਡੀ ਕੜੀ ਵੀ ਉਬਲਣ ਲੱਗ ਪਈ। ਕੜੀ ਨੂੰ ਆਪਾਂ ਢੱਕਣ ਦੇ ਕੇ ਨਹੀਂ ਪਕਾਵਾਂਗੇ ਜਿੰਨਾ ਚਿਰ ਤੱਕ ਕੜੀ ਰਿੱਝ ਨਹੀਂ ਪੈਂਦੀ ਵੀ। ਕੜੀ ਦੇ ਵਿੱਚ ਪਾਵਾਂਗੇ ਆਪਾਂ ਸਬਜ਼ੀਆਂ, ਕੜੀ ਬਣਾਵਾਂਗੇ ਆਪਾਂ ਸਬਜ਼ੀਆਂ ਵਾਲੀ। ਇੱਥੇ ਮੈਂ ਫਲੀਆਂ ਲਈਆਂ ਸੀ, ਫਲੀਆਂ ਨੂੰ ਕੱਟ ਲਿਆ ਸੀ, ਗਾਜਰਾਂ, ਗੋਭੀ, ਟਮਾਟਰ ਤੇ ਆਲੂ। ਤੇ ਆਪਾਂ ਕੜੀ ਬਣਾ ਕੇ ਤਿਆਰ ਕਰਾਂਗੇ ਸਬਜ਼ੀਆਂ ਵਾਲੀ। ਇੱਧਰ ਕੜੀ ਰਿੱਝਦੀ ਨੂੰ ਵੀ ਪੰਦਰਾਂ ਵੀਹ ਮਿੰਟ ਹੋ ਗਏ ਸੀ, ਤੇ ਹੁਣ ਅਸੀਂ ਤੜਕਾ ਲਾਵਾਂਗੇ। ਗੈਸ ਉੱਪਰ ਆਪਾਂ ਕੜਾਈ ਰੱਖ ਲਈ, ਕੜਾਈ ਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ।
ਤੇਲ ਨੂੰ ਗਰਮ ਕਰ ਦੇਵਾਂਗੇ। ਤੇਲ ਗਰਮ ਹੋ ਗਿਆ ਸੀ, ਜੀਰੇ ਨੂੰ ਪਾ ਦੇਵਾਂਗੇ, ਜੀਰਾ ਤੜਕ ਲਵਾਂਗੇ। ਤੇ ਇੱਥੇ ਆਪਾਂ ਲਏ ਸੀ ਮੇਥੇ, ਮੇਥਿਆਂ ਨੂੰ ਨਾਲ ਤੜਕ ਦਾਂਗੇ। ਤੇ ਇੱਧਰ ਲਿਆ ਸੀ ਆਪਾਂ ਅਦਰਕ ਤੇ ਲਸਣ, ਇਹ ਵੀ ਆਪਾਂ ਤੇਲ ਦੇ ਵਿੱਚ ਪਾ ਕੇ ਇਹਨਾਂ ਨੂੰ ਵੀ ਤੇਲ ਦੇ ਵਿੱਚ ਤੜਕ ਦਾਂਗੇ। ਤੇ ਇੱਥੇ ਦੋ ਲਈਆਂ ਸੀ ਲਾਲ ਮਿਰਚਾਂ, ਇਹਨਾਂ ਨੂੰ ਮੈਂ ਕੱਟ ਕੇ ਪਾਤਾ ਸੀ। ਦੋ ਕੁ ਮਿੰਟ ਵਾਸਤੇ ਆਪਾਂ ਲਸਣ ਨੂੰ ਭੁੰਨ ਲਵਾਂਗੇ। ਇੱਥੇ ਲਿਆ ਸੀ ਆਪਾਂ ਧਨੀਆ, ਧਨੀਏ ਨੂੰ ਦਰਦਰਾ ਜਿਹਾ ਕਰ ਲਿਆ ਸੀ। ਤੇ ਹੁਣ ਅਸੀਂ ਪਿਆਜ਼ ਪਾ ਦੇਵਾਂਗੇ। ਇੱਥੇ ਕੜੀ ਪੱਤਾ ਲਿਆ ਸੀ, ਪੰਜ ਸੱਤ ਮੈਂ ਕੜੀ ਪੱਤੇ ਲੈ ਲਿਆ ਸੀ, ਤੇ ਇਹਨੂੰ ਵੀ ਨਾਲ ਹੀ ਆਪਾਂ ਤੜਕ ਦੇਵਾਂਗੇ। ਕੜੀ ਪੱਤਾ ਪਾਉਣ ਨਾਲ ਕੜੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਹੁਣ ਅਸੀਂ ਇਹ ਸਬਜ਼ੀਆਂ ਨੂੰ ਪਾ ਦੇਵਾਂਗੇ। ਸਬਜ਼ੀ ਪਾ ਕੇ ਇਹਨਾਂ ਨੂੰ ਭੁੰਨ ਲਵਾਂਗੇ ਸਬਜ਼ੀ ਨੂੰ। ਤੇ ਜੇ ਤੁਹਾਨੂੰ ਮੇਰੇ ਸਬਜ਼ੀਆਂ ਵਾਲੀ ਕੜੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ ਜ਼ਰੂਰ ਕਰਿਆ ਕਰੋ ਵੀ। ਤੇ ਤੁਸੀਂ ਜ਼ਰੂਰ ਸਬਜ਼ੀਆਂ ਵਾਲੀ ਕੜੀ ਬਣਾ ਕੇ ਦੇਖਿਓ, ਬਹੁਤ ਟੇਸਟ ਬਣਦੀ ਆ। ਇੱਥੇ ਹਰੀ ਮਿਰਚ ਬਰੀਕ ਕੱਟ ਲਈ ਸੀ, ਤਿੰਨ ਚਾਰ ਹਰੀਆਂ ਮਿਰਚਾਂ ਪਾ ਦਿੱਤੀਆਂ ਸੀ। ਤੇ ਸਬਜ਼ੀਆਂ ਨੂੰ ਹੁਣ ਅਸੀਂ ਢੱਕ ਕੇ ਪਕਾਵਾਂਗੇ। ਸਬਜ਼ੀਆਂ ਨੂੰ ਚੈੱਕ ਕਰ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਨਮਕ। ਨਮਕ ਅਸੀਂ ਪਹਿਲੇ ਵੀ ਪਾਇਆ ਸੀ, ਨਮਕ ਬਹੁਤ ਧਿਆਨ ਨਾਲ ਪਾਵਾਂਗੇ। ਕਾਲੀ ਮਿਰਚ ਪਾਊਡਰ, ਕਸ਼ਮੀਰੀ ਲਾਲ ਮਿਰਚ, ਹਲਦੀ ਪਾਊਡਰ। ਤੇ ਇੱਥੇ ਸਾਬਤ ਮੈਂ ਹਰੀਆਂ ਮਿਰਚਾਂ ਨੂੰ ਕੱਟ ਲਿਆ ਸੀ, ਮਿਕਸ ਕਰ ਦੇਵਾਂਗੇ। ਧਨੀਆ ਪਾਊਡਰ ਪਾ ਦੇਵਾਂਗੇ। ਸਬਜ਼ੀਆਂ 'ਚ ਨਾ ਥੋੜ੍ਹਾ ਜਿਹਾ ਦੋ ਤਿੰਨ ਚਮਚੇ ਪਾਣੀ ਪਾ ਦੇਵਾਂਗੇ। ਤੇ ਪਾਣੀ ਪਾ ਕੇ ਇਹਨਾਂ ਨੂੰ ਫੇਰ ਪਕਾ ਲਾਂਗੇ। ਆਪਾਂ ਮਸਾਲਾ ਪਾਇਆ ਸੀ ਨਾ। ਸਬਜ਼ੀਆਂ ਨੂੰ ਚੈੱਕ ਕਰ ਲਵਾਂਗੇ।
ਹੁਣ ਅਸੀਂ ਇਹਦੇ ਵਿੱਚ ਕੜੀ ਪਾ ਦੇਵਾਂਗੇ। ਕੜੀ ਨੂੰ ਵੀਹ ਪੱਚੀ ਮਿੰਟ ਹੋ ਗਏ ਸੀ ਕੜੀ ਰਿੱਝਦੀ ਨੂੰ। ਕੜੀ ਨੂੰ ਪਾ ਕੇ ਅਸੀਂ ਮਿਕਸ ਕਰ ਦਿੱਤਾ ਸੀ ਤੇ ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ ਪੰਜ ਛੇ ਮਿੰਟ ਵਾਸਤੇ। ਹੁਣ ਅਸੀਂ ਫੇਰ ਕੜੀ ਨੂੰ ਚੈੱਕ ਕਰ ਲਵਾਂਗੇ ਤੇ ਚਾਰ ਪੰਜ ਮਿੰਟ ਮੈਂ ਪਕਾ ਲਿਆ ਸੀ ਤੇ ਹੁਣ ਅਸੀਂ ਇਹਦੇ ਵਿੱਚ ਅੰਬਚੂਰ ਪਾ ਦੇਵਾਂਗੇ। ਮਿਕਸ ਕਰ ਦਾਂਗੇ ਅੰਬਚੂਰ ਪਾਊਡਰ ਪਾ ਕੇ। ਤੇ ਸਬਜ਼ੀਆਂ ਵਾਲੀ ਕੜੀ ਬਹੁਤ ਜ਼ਿਆਦਾ ਟੇਸਟ ਬਣਦੀ ਹੈ, ਤੁਸੀਂ ਦੇਖ ਸਕਦੇ ਜੋ। ਬਿਨਾਂ ਪਕੌੜਿਆਂ ਤੋਂ, ਜੇ ਆਪਾਂ ਨਾ ਪਕੌੜਿਆਂ ਇੰਨੀ ਪਕੌੜਿਆਂ ਦੀ ਖੇਚਲ ਕਰਨੀ ਹੋਏ ਤੇ ਆਪਾਂ ਸਬਜ਼ੀਆਂ ਵਾਲੀ ਕੜੀ ਬਣਾ ਕੇ ਤਿਆਰ ਕਰਾਂਗੇ। ਤੇ ਜੇ ਤੁਹਾਨੂੰ ਮੇਰੇ ਕੜੀ ਸਬਜ਼ੀਆਂ ਵਾਲੀ ਦੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਤੁਸੀਂ ਕੜੀ ਦੇਖ ਸਕਦੇ, ਸਬਜ਼ੀ ਵਾਲੀ ਬਹੁਤ ਵਧੀਆ ਟੇਸਟ ਬਣੀ ਆ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਬੈਲ ਦਾ ਬਟਨ ਜ਼ਰੂਰ ਦਬਾਇਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।